ਰਣਜੀਤ ਬਾਵਾ ਅਤੇ ਗੁਰਪ੍ਰੀਤ ਘੁੱਗੀ ਦੀ ਨਵੀਂ ਆ ਰਹੀ ਫਿਲਮ ਪ੍ਰਾਹੁਣਾ 2 ਆਖਿਰਕਾਰ ਸਿਨੇਮਾ ਘਰਾਂ ਦੇ ਵਿੱਚ ਪਹੁੰਚ ਚੁੱਕੀ ਆ ਅਤੇ ਇਸ ਫਿਲਮ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅਤੇ ਸਿਨੇਮਾ ਘਰਾਂ ਦੇ ਵਿੱਚ ਜਿਹੜੇ ਲੋਕ ਇਸ ਫਿਲਮ ਨੂੰ ਦੇਖਣ ਵਾਸਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਫਿਲਮ ਨੂੰ ਪਿਆਰ ਦਿੱਤਾ ਜਾ ਰਿਹਾ। ਤਾਂ ਸਾਡੀ ਟੀਮ ਦੇ ਵੱਲੋਂ ਜਾ ਕੇ ਫਿਲਮ ਦੇਖਣ ਤੋਂ ਬਾਅਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਲੋਕਾਂ ਨੇ ਪ੍ਰਾਹੁਣਾ 2 ਫਿਲਮ ਦੇ ਬਾਰੇ ਕੀ ਕਿਹਾ ਅਤੇ ਕਿਸ ਦੀ ਐਕਟਿੰਗ ਉਹਨਾਂ ਨੂੰ ਜ਼ਿਆਦਾ ਵਧੀਆ ਲੱਗੀ, ਆਓ ਸੁਣਦੇ ਹਾਂ ਲੋਕਾਂ ਦੀ ਜ਼ੁਬਾਨੀ।
ਡਾਇਲੌਗਸ ਬਹੁਤ ਅੱਛੇ ਸੀ ਔਰ ਰਣਜੀਤ ਬਾਵਾ ਜੀ ਦਾ ਕੰਮ ਵੀ ਬਹੁਤ ਸੋਹਣਾ ਸੀ ਔਰ ਇੱਕ ਡਾਇਲੌਗ ਜਿਹਦੇ ਤੇ ਅਸੀਂ ਬਹੁਤ ਹੱਸੇ ਹਾਂ, ਬਾਵਾ ਜੀ ਦਾ ਡਾਇਲੌਗ ਸੀ, ਕਿੰਨਾ ਹੀ ਲਾਡੀਓ ਲਾਡੀ ਹੋ ਰਿਹਾ ਹੈ।
ਦਾਦੀ ਦੀ ਉਮਰ ਦੇ ਨਾਲ ਜੇ ਕਿਸੇ ਨਾਲ ਵਿਆਹ ਹੋ ਜਾਏਗਾ, ਬੰਦਾ ਰੋਊਗਾ ਬਾਈ, ਯਾ ਫੋਰ ਸ਼ੋਰ ਬਾਈ।
ਕਿੰਨੇ ਨੰਬਰ ਦਵੋਗੇ movie?
Absolutely 5 for sure.
5 of 5 rating ਦਵਾਂਗਾ ਇਸ ਮੂਵੀ ਨੂੰ।
ਹਾਂਜੀ, ਫੈਮਿਲੀ ਮੂਵੀ ਹੈ, ਸਾਰਿਆਂ 'ਚ ਦੇਖਣ ਵਾਲੀ ਮੂਵੀ ਹੈ, ਵੈਰੀ ਨਾਈਸ ਮੂਵੀ।
ਸਾਰੇ ਹੀ ਇੰਟਰਸਟਿੰਗ ਬੰਦੇ ਨੇ, ਬਹੁਤ ਵਧੀਆ ਮੂਵੀ ਬਣੀ ਹੋਈ ਹੈ ਔਰ ਸਟੋਰੀ ਲਾਈਨ ਬਿਲਕੁਲ ਡਿਫਰੈਂਟ ਹੈ। ਜਿਵੇਂ ਆਮ ਫਿਲਮਾਂ ਬਣ ਰਹੀਆਂ ਉਦਾਂ ਦੀ ਨਹੀਂ, ਅਲੱਗ ਹੈ। <laughs> ਉਹ ਬਿਲਕੁਲ ਅਲੱਗ ਸੀਗਾ। ਮੋਸਟਲੀ ਇਦਾਂ ਹੁੰਦਾ ਵੀ ਹੈ ਮੇਬੀ, ਹੈ ਨਾ, ਲੋਕ ਪੱਕੇ ਹੋਣ ਵਾਸਤੇ ਵਿਆਹ ਕਰਾਉਂਦੇ ਵੀ ਹੈ। ਇਹਦੇ 'ਚ ਵੀ ਹੈ ਠੀਕ ਹੈ, ਪਰ ਜਿਹੜਾ ਨਵੀਂ ਚੀਜ਼ ਇਹਨਾਂ ਨੇ ਪਾਈ ਨਾ ਕਿ ਉਹ ਜਿਹੜੇ ਬੁੱਢਿਆਂ ਨਾਲ ਵਿਆਹ ਕਰਾ ਲੈਂਦੇ ਜਾ ਕੇ, ਉਹ ਵਾਲਾ ਸਿਸਟਮ ਜ਼ਿਆਦਾ ਵਧੀਆ ਹੈ।
ਡਾਇਲੌਗਸ ਬਹੁਤ ਅੱਛੇ ਸੀ ਔਰ ਰਣਜੀਤ ਬਾਵਾ ਜੀ ਦਾ ਕੰਮ ਵੀ ਬਹੁਤ ਸੋਹਣਾ ਸੀ, ਗਾਣੇ ਬਹੁਤ ਸੋਹਣੇ ਸੀ ਔਰ ਇੱਕ ਡਾਇਲੌਗ ਜਿਹਦੇ ਤੇ ਅਸੀਂ ਬਹੁਤ ਹੱਸੇ ਹਾਂ, ਗੁਰਪ੍ਰੀਤ ਬਾਵਾ ਜੀ ਦਾ ਡਾਇਲੌਗ ਸੀ, ਕਿੰਨਾ ਹੀ ਲਾਡੀਓ ਲਾਡੀ ਹੋ ਰਿਹਾ ਹੈ। So something new we have seen ਕਿ ਕਿੰਨਾ ਲਾਡੀਓ ਲਾਡੀ ਹੋ ਰਿਹਾ ਮੇਰੀ ਲਾਡੋ ਦੇ ਨਾਲ, ਸੋ ਬਹੁਤ ਅੱਛਾ ਸੀ। ਮੈਂ ਵੈਸੇ ਬਾਬਾ ਜੀ ਦੇ ਨਾਲ ਕੰਮ ਕੀਤਾ ਇਹਨਾਂ ਦਾ, ਕੱਲ ਡੇ ਬਿਫੋਰ ਯੈਸਟਰਡੇ ਇਹਨਾਂ ਦਾ ਇੱਕ Song ਸੀ, ਸ਼ਾਇਦ ਨਵਾਂ Song ਕੀਤਾ ਇਹਨਾਂ ਨੇ ਤੇ ਮੈਂ ਇਹਨਾਂ ਦੀ ਮਦਰ ਦਾ ਕਰੈਕਟਰ ਕੀਤਾ ਔਰ ਉੱਥੇ ਉਹਨਾਂ ਦਾ ਬਿਲਕੁਲ ਡਿਫਰੈਂਟ ਰੂਪ ਸੀ, ਅੱਜ ਮੂਵੀ 'ਚ ਇਹਨਾਂ ਦਾ ਬਿਲਕੁਲ ਡਿਫਰੈਂਟ ਰੂਪ ਹੈ।
ਇਹ ਲੱਗਿਆ ਜਿਹੜਾ ਗੋਰਿਆਂ ਨੇ ਸਿੱਖ ਕੌਮ ਬਾਰੇ ਸੁਨੇਹਾ ਗੋਰਿਆਂ ਕੋਲੋਂ ਆਇਆ ਹੈ, ਉਹ ਬਹੁਤ ਲਾਜਵਾਬ ਹੈ, ਬਹੁਤ ਕਾਬਲੇ ਤਾਰੀਫ ਹੈ, ਬੜਾ ਘੱਟ ਦੇਖਣ ਨੂੰ ਮਿਲਦਾ ਇਦਾਂ ਦੀਆਂ ਚੀਜ਼ਾਂ ਤੇ ਪਰਿਵਾਰਕ ਮੂਵੀ ਹੈ, ਹਰੇਕ ਨੂੰ ਦੇਖਣੀ ਚਾਹੀਦੀ ਬਹੁਤ ਸੋਹਣੀ ਮੂਵੀ ਹੈ।
ਜੀ। ਜੀ।
ਬਹੁਤ ਬਹੁਤ ਘੈਂਟ, ਪੂਰੀ ਘੈਂਟ ਮੂਵੀ, ਪੈਸਾ ਵਸੂਲ ਘੈਂਟ। ਸਭ ਤੋਂ ਵੱਧ ਭਾਜੀ ਆਪਣਾ ਘੁੱਗੀ ਭਾਜੀ ਨੇ ਬਹੁਤ ਵਧੀਆ ਰੋਲ ਸੀ ਉਹਨਾਂ ਦਾ ਤੇ ਬਾਕੀ ਰਣਜੀਤ ਬਾਵਾ ਭਾਜੀ ਦਾ, ਬਾਕੀ
ਕੋਈ ਡਾਇਲੌਗ ਜਿਹੜਾ ਯਾਦ ਹੋਵੇ?
ਡਾਇਲੋਗ ਆਪਣਾ ਡਾਇਲੋਗ ਕਿਹੜਾ ਵਧੀਆ ਸੀਗਾ ਨਾ?
ਮੈਂ ਕਿਹੜਾ ਅੱਤਵਾਦੀ ਜਿਹੜਾ ਮੇਰੀ ਫਾਈਲ ਨਹੀਂ ਲੱਗਣੀ। ਡੈਫੀਨਿਟਲੀ ਬਹੁਤ ਜ਼ਿਆਦਾ ਐਕਸਟਰਾ ਨਹੀਂ ਸੀ ਕੀਤਾ ਮੂਵੀ 'ਚ ਇਹਨਾਂ ਨੇ, ਬਹੁਤ ਇਮੋਸ਼ਨਸ ਵੀ ਡੀਸੈਂਟ ਲਾਈਕ।
ਕਿੰਨੇ ਨੰਬਰ ਦਵੋਗੇ ਮੂਵੀ?
ਐਬਸੋਲੂਟਲੀ 5 ਫॉर ਸ਼ੋਰ। ਕਿਸੇ ਵੀ ਬੰਦੇ ਦਾ ਰੋਣ ਹੀ ਹੋ ਜਾਏਗਾ।
ਆਪਦੇ ਤੇ ਲਾ ਕੇ ਦੇਖ ਲਓ।
ਦਾਦੀ ਦੀ ਉਮਰ ਦੇ ਨਾਲ ਜੇ ਕਿਸੇ ਨਾਲ ਵਿਆਹ ਹੋ ਜਾਏਗਾ, ਬੰਦਾ ਰੋਊਗਾ ਬਾਈ, ਯਾ ਫੋਰ ਸ਼ੋਰ ਬਾਈ।
ਸੁਨੇਹਾ ਕੀ ਦੇ ਰਹੀ ਹੈ ਮੂਵੀ, ਪੂਰੇ ਮੈਸੇਜ ਕੀ ਕਨਵੇ ਕਰ ਰਹੀ ਸਾਡੇ ਸਮਾਜ ਨੂੰ?
ਲਾਲਚ ਨਾ ਕਰੋ ਬਾਈ, ਰਿਸ਼ਤੇ ਐਂਡ ਲਾਈਫ ਦੇ ਵਿੱਚ ਚੀਜ਼ਾਂ ਨੂੰ, ਹਰ ਚੀਜ਼ ਦੇ ਇੱਕ ਡਿਫਰੈਂਟ ਇੰਪੋਰਟੈਂਸ ਹੈ, ਉਹਨੂੰ ਉਦੀ ਇੰਪੋਰਟੈਂਸ ਦਿਓ ਬਹੁਤ ਜ਼ਿਆਦਾ ਹਰ ਚੀਜ਼ ਦੇ। ਭਾਵੇਂ ਕਹਿ ਲਓ ਕਿ ਜਿੱਦਾਂ ਬਾਹਰ ਪੱਕੇ ਹੋਣ ਦੇ ਲਈ ਕਿਸੇ ਵੀ ਹੈ ਨਾ ਲਿਮਿਟ ਤੋਂ ਬਾਹਰ ਬੰਦਾ ਜਾਂਦਾ ਹੈ।
ਸੁਨੇਹਾ ਦਿੰਦੀ ਮੂਵੀ।
ਜ਼ਰੂਰੀ ਨਹੀਂ ਹੈ, ਹਾਂ, ਡੈਫੀਨਿਟਲੀ।
ਰਣਜੀਤ ਬਾਵਾ ਦੀ ਐਕਟਿੰਗ ਬਹੁਤ ਕਲਾਸ ਹੈ, ਹੁੱਡਾ ਜੀ ਦੀ ਵੀ ਐਕਟਿੰਗ ਬਹੁਤ ਕਲਾਸ ਹੈ। ਆਲਮੋਸਟ ਬੈਸਟ ਮੂਵੀ ਆ। ਸਾਰੇ ਪਰਿਵਾਰ ਨੂੰ ਆਪਣਾ ਮੈਂ ਹੀ ਸੱਦਾ ਦਵਾਂਗਾ, ਜਰੂਰ ਆਓ, ਮੂਵੀ ਜ਼ਰੂਰ ਦੇਖੋ, ਡਿਫਰੈਂਟ ਮੂਵੀ ਆ। 5 ਆਫ 5 ਰੇਟਿੰਗ ਦਵਾਂਗਾ ਇਸ ਮੂਵੀ ਨੂੰ। ਔਰ ਗੁਰਪ੍ਰੀਤ ਜੀ ਨੇ ਐਕਟਿੰਗ ਨੇ ਬਹੁਤ ਅੱਛੀ ਐਕਟਿੰਗ ਕੀਤੀ ਉਹਨਾਂ ਨੇ, ਗੁੱਡ। ਕਈ ਵਾਰ ਹੁਣ ਦੇਖਿਆ ਆਪਾਂ ਪੰਜਾਬ ਦੇ ਵਿੱਚ ਲੋਕੀ ਬਾਹਰ ਜਾਣ ਲਈ ਬਹੁਤ ਕ੍ਰੇਜ਼ੀ ਹੁੰਦੇ ਨੇ ਕਿ ਬਾਹਰ ਬਹੁਤ ਕੁਝ ਹੈਗਾ ਐਦਾਂ, ਤੋਂ ਇੱਕ ਪੰਜਾਬੀ ਯੂਥ ਨੂੰ ਉਹਨਾਂ ਨੇ ਨੌਲੇਜ ਵੀ ਦਿੱਤੀ ਆ ਵੀ ਆਪਣੇ ਪੰਜਾਬ 'ਚ ਵੀ ਬਹੁਤ ਕੁਝ ਹੈ ਕੰਮ ਕਰਨ ਲਈ, ਵੀ ਜਿਹੜਾ ਨਵਾਂ ਯੂਥ ਅਗਰ ਇੱਥੇ ਹੀ ਕੰਮ ਕਰੇ ਤਾਂ ਇੱਥੇ ਬਹੁਤ ਸਟਰਗਲ ਕਰ ਸਕਦਾ। ਠੀਕ ਆ, ਆਪਾਂ ਉੱਥੇ ਘੁੰਮਣ ਫਿਰਨ ਜਾ ਸਕਦੇ ਆ, ਬਟ ਅਗਰ ਜਿਹੜੀ ਆਪਣੀ ਹੋਂਦ ਹੈ, ਜਿਹੜਾ ਆਪਣਾ ਫਿਊਚਰ ਆ, ਉਹ ਪੰਜਾਬ 'ਚ ਵੀ ਬਹੁਤ ਅੱਛਾ ਹੈ।
ਪਰਿਵਾਰ ਨਾਲ ਬੈਠ ਕੇ ਦੇਖਣਾ।
ਹਾਂ, ਬਿਲਕੁਲ, ਬਹੁਤ ਅੱਛਾ। ਮੈਂ ਹੀ ਰਿਕੁਐਸਟ ਕਰਾਂਗਾ ਸਾਰੇ ਆਪਣਾ ਆ ਕੇ ਮੂਵੀ ਜ਼ਰੂਰ ਦੇਖਿਓ, ਕੋਈ ਸਿੱਖਿਆ ਮਿਲਦੀ ਆ। Thank you.
ਪੂਰਾ ਪਰਿਵਾਰ ਹੈ, ਪਰਿਵਾਰ 'ਚ ਬੈਠ ਕੇ।
ਹਾਂਜੀ, ਫੈਮਿਲੀ ਮੂਵੀ ਹੈ, ਸਾਰੇ ਸਾਰਿਆਂ 'ਚ ਦੇਖਣ ਵਾਲੀ ਮੂਵੀ ਹੈ, ਵੈਰੀ ਨਾਈਸ ਮੂਵੀ।
ਨਹੀਂ, ਉਹ ਵਾਪਸ ਆ ਕੇ ਉਰੀ ਕਰਾ ਲਿਆ ਜੀ ਉਹਨਾਂ ਨੇ, ਉਹ ਵਾਪਸ ਆ ਕੇ ਉਰੀ ਕਰਾ ਲਿਆ। ਸਾਰੇ ਘੁੰਮ ਘੰਮ ਕੇ ਆ ਗਏ ਪਰ ਵਾਪਸ ਆ ਗਏ ਉਰੀ।
ਠੀਕ ਹੈ।
ਅੱਛਾ ਮੈਸੇਜ ਹੈ, ਬਹੁਤ ਅੱਛਾ ਮੈਸੇਜ ਹੈ ਮੂਵੀ ਦਾ ਤੇ ਆਪਣੇ ਪੰਜਾਬੀਆਂ ਲਈ, ਸਾਰਿਆਂ ਲਈ ਬਹੁਤ ਅੱਛੀ ਹੈ ਮੂਵੀ। ਆਲ ਓਵਰ ਸਾਰੀ ਮੂਵੀ ਬਹੁਤ ਅੱਛੀ ਹੈ, ਖੂਬ ਫਨ ਕੀਤਾ ਸੀ, ਵਧੀਆ ਬਹੁਤ। All the best.
ਔਰ ਅਸੀਂ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੂਵੀ ਨਾਲ ਜੁੜੇ ਹੋਏ ਆ ਤੇ ਬਟ ਮੂਵੀ ਜੈਨੂਨ ਬਹੁਤ ਸੋਹਣੀ ਆ। ਮਤਲਬ ਜੇ ਅਸੀਂ ਨਾ ਬਣਾਈ ਹੁੰਦੀ ਤੇ ਮੈਂ ਤਾਂ ਵੀ ਕਹਿੰਦਾ ਕਿ ਮੂਵੀ ਬਹੁਤ ਘੈਂਟ ਆ, ਸਾਰੇ ਜਾਣੇ ਦੇਖਣ ਜਾਇਓ। ਔਰ ਮੂਵੀ ਸੀਰੀਅਸਲੀ ਬਹੁਤ ਵਧੀਆ, ਤੁਸੀਂ ਦੇਖੋ ਔਰ ਸਾਨੂੰ ਜੈਨੂਨ ਫੀਡਬੈਕ ਦਿਓ ਵੀ ਕਿੱਦਾਂ ਦੀ ਲੱਗੀ ਤੁਹਾਨੂੰ। ਕਰੈਕਟਰ ਸਾਰੇ ਬਹੁਤ ਘੈਂਟ ਆ ਪੂਰੇ। ਮੇਰੇ ਹਿਸਾਬ ਨਾਲ ਸਾਰੇ ਹੀ, ਮਤਲਬ ਹੁਣ ਇੱਕ ਦਾ ਨਾਂ ਲਈਏ ਤੇ ਬਾਕੀ ਅਗਲੀਆਂ ਮੂਵੀਆਂ ਵੀ ਕਰਨੀਆਂ ਹੁੰਦੀਆਂ, ਤੇ ਇੱਕ ਮੂਵੀ ਸਾਰੀ ਓਵਰਆਲ ਬਹੁਤ ਘੈਂਟ ਆ, ਸਾਰੇ ਬੰਦੇ ਬਹੁਤ ਘੈਂਟ ਆ ਜੀ। ਹਾਂਜੀ।